ਕਿਸਾਨ ਦੋਸਤੋ, ਹੁਣ ਸੋਸ਼ਲ ਮੀਡੀਆ ਤੇ ਇੱਕ ਚੀਜ਼ ਪ੍ਰਚਾਰਿਤ ਹੋ ਗਈ ਹੈ ਕਿ ਬੌਣੇ ਬੂਟੇ ਕੁਝ ਜਗ੍ਹਾ ਤੇ ਦਿਖਾਈ ਦੇ ਰਹੇ ਹੈ। ਅੱਜ 7 ਜੁਲਾਈ 2024 ਹੈ, 7 ਜੁਲਾਈ 2024 ਨੂੰ ਵੀਡੀਓ ਬਣਾ ਰਿਹਾ ਹਾਂ ਤੇ ਇਸ ਸਮੇਂ ਕਿਸਾਨ ਦੇ ਵਿੱਚ ਇੱਕ ਡਰ ਹੈ ਕਿ ਝੋਨੇ ਦੇ ਵਿੱਚ ਬੌਣਾ ਰੋਗ, dwarfvirus ਜਾਂ ਮਧਰਾ ਰੋਗ ਨਾ ਆ ਜਾਵੇ। ਪਰੰਤੂ ਇਸੇ ਸਮੇਂ ਦਾ ਫਾਇਦਾ ਉਠਾਉਂਦੇ ਹੋਏ ਕੁਝ ਕੁ ਲਾਲਚੀ ਬੰਦੇ ਇਸ ਸਮੇਂ ਫਾਇਦਾ ਚੱਕਣ ਦੇ ਚੱਕਰ ਦੇ ਵਿੱਚ ਵਾਇਰਸ ਮਾਰਨ ਦਾ ਦਾਅਵਾ ਕਰ ਰਹੇ ਹੈ ਕਿ ਸਾਡਾ ਪ੍ਰੋਡਕਟ ਵਾਇਰਸ ਨੂੰ ਮਾਰ ਦੇਵੇਗਾ। ਤਾਂ ਦੋਸਤੋ, ਇੱਕ ਚੀਜ਼ ਦਾ ਧਿਆਨ ਰੱਖਿਓ ਜੋ ਤੁਸੀਂ ਤੁਹਾਡੇ ਚੋਂ ਆਲੂ ਦੀ ਖੇਤੀ ਕਰਨ ਵਾਲੇ ਕਈ ਕਿਸਾਨ ਹੋਣਗੇ, ਉਹਨਾਂ ਨੂੰ ਪੁੱਛਿਓ ਆਲੂ ਦਾ ਵਾਇਰਸ ਅਜੇ ਤੱਕ ਮਰਿਆ ਕਿ ਨਹੀਂ ਮਰਿਆ ਕਦੇ। ਬੂਟੇ ਹੀ ਪੱਟਣੇ ਪੈਂਦੇ ਹੈ। ਤੁਹਾਡੇ ਮੂੰਗੀ ਦੇ ਵਿੱਚ ਯੈਲੋ ਮੋਜ਼ੇਕ ਵਾਇਰਸ ਆਉਂਦਾ ਜੀ, ਪੱਤੇ ਪੀਲੇ ਹੋ ਜਾਂਦੇ ਆ, ਕਿਤੇ ਕਿਸੇ ਤੋਂ ਕੰਟਰੋਲ ਹੋਇਆ? ਤੁਹਾਡੇ ਜਿਹੜਾ ਹੈਗਾ ਮਿਰਚਾਂ 'ਚ ਵਾਇਰਸ ਆਉਂਦਾ ਹੈ, ਤੁਹਾਡੇ ਖਰਬੂਜੇ 'ਚ ਆਉਂਦਾ ਹੈ, ਸਾਰੀ ਸਾਰੀ ਫਸਲ ਤਬਾਹ ਹੋ ਜਾਂਦੀ, ਕਦੇ ਕੰਟਰੋਲ ਨਹੀਂ ਹੁੰਦਾ। ਤਾਂ ਇਹ ਜਿਹੜਾ ਵਾਇਰਸ ਹੈਗਾ, ਇਹਦਾ ਕੋਈ ਇਲਾਜ ਨਹੀਂ ਹੈਗਾ। ਵਾਇਰਸ ਦਾ ਕੋਈ ਇਲਾਜ ਨਹੀਂ। ਇੱਕ ਵਾਰੀ ਆ ਗਿਆ ਤਾਂ ਚੀਨ ਦੇ ਵਿੱਚ ਆਇਆ ਸੀ, ਫਸਲ ਤਬਾਹ ਹੋਈ ਸੀ, ਅਕਾਲ ਵਰਗੀ ਸਥਿਤੀ ਬਣਾਈ ਸੀ, ਇਲਾਜ ਕੋਈ ਨਹੀਂ ਹੋਇਆ। ਇਸ ਕਰਕੇ ਇਹ ਜਿਹੜੇ ਬੰਦੇ ਤੁਹਾਡੇ ਕੋਲੇ ਸਮਾਨ ਹੁਣ, ਕਿਉਂਕਿ ਹੁਣ ਤਾਂ ਇਹਨਾਂ ਨੂੰ ਤਾਂ ਸਮਾਨ ਵੇਚਣੇ, ਇਹਨਾਂ ਨੂੰ ਇਹ ਨਹੀਂ ਹੈਗਾ ਕਿ ਜਿਹੜਾ ਹੈਗਾ ਕਿਸਾਨ ਮਰ ਰਿਹਾ ਹੈ। ਕਈ ਬੰਦੇ, ਸਾਰੇ ਬੰਦੇ ਨਹੀਂ ਮੈਂ ਕਹਿ ਰਿਹਾ ਯਾਰ, ਇਹ ਨਾ ਸੋਚੋ ਕਿ ਸਾਰੇ ਬੰਦੇ ਕਹਿ ਰਿਹਾ, ਕੁਛ ਗਿੱਧਾਂ ਦੀ ਗੱਲ ਕਰ ਰਿਹਾ ਕਿ ਜਿਹੜੀਆਂ ਇਸ ਫਾਇਦੇ ਦਾ ਟਾਈਮ ਦਾ ਫਾਇਦਾ ਚੱਕ ਕੇ ਇਸ ਵੇਚਣਾ ਚਾਹੁੰਦੀਆਂ ਕਿ ਆਹ ਪ੍ਰੋਡਕਟ ਨਾਲ ਸਾਰੇ ਵਾਇਰਸ ਮਰ ਜਾਣਗੇ, ਆਹ ਵਾਇਰਸ ਨੂੰ ਮਾਰ ਦੂਗਾ। ਇਹਨਾਂ ਲੋਕਾਂ ਤੋਂ ਬਚੋ। ਮੈਂ ਫਿਰ ਕਹਿੰਦਾ ਹੈ, ਕੋਈ ਵੀ ਦਵਾਈ ਝੋਨੇ ਦੇ ਮਧਰੇ ਰੋਗ ਦੇ ਵਾਇਰਸ ਨੂੰ ਜਾਂ ਬੌਣੇ ਰੋਗ ਦੇ ਵਾਇਰਸ ਨੂੰ ਜਾਂ dwarfvirus ਨੂੰ ਮਾਰ ਨਹੀਂ ਸਕਦੀ। ਇਸ ਕਰਕੇ ਇਸ ਚੀਜ਼ ਚੋਂ ਬਾਹਰ ਨਿਕਲ ਜਾਓ। 2022 'ਚ ਸਾਨੂੰ ਨਹੀਂ ਪਤਾ ਸੀ ਕਿਉਂ ਐਸੀ, ਕਿਸੇ ਨੂੰ ਜਿੰਕ ਕਰਵਾ ਰਹੇ ਸੀ, ਕਦੇ ਕਿਸੇ ਨੂੰ ਕਰਵਾ ਰਹੇ ਸੀਗੇ, ਕੁਛ ਨਹੀਂ ਹੋਣਾ ਇਹਦੇ ਤੇ, ਠੀਕ ਹੈ। ਤਾਂ ਫਿਰ ਕਰਨਾ ਕੀ ਹੈ? ਪਹਿਲੀ ਗੱਲ ਤਾਂ ਡਰਨਾ ਨਹੀਂ ਹੈਗਾ, ਘਬਰਾਉਣਾ ਨਹੀਂ ਹੈਗਾ। ਜੇ ਤੁਹਾਡੇ ਖੇਤ 'ਚ ਮਧਰੇ ਬੂਟੇ ਆ ਗਏ ਹੈ, ਬੌਣੇ ਬੂਟੇ ਆ ਗਏ ਹੈ, ਤਾਂ ਚੁੱਪ ਕਰਕੇ ਬੂਟਾ ਪੱਟੋ ਤੇ ਤੁਹਾਡੇ ਨੇੜੇ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਹੈਗਾ, ਉੱਥੇ ਜਿਹੜਾ ਹੈਗਾ ਬੂਟੇ ਲਿਜਾ ਕੇ ਉਹਨਾਂ ਨੂੰ ਦੇ ਦਿਓ। ਉਹਨਾਂ ਨੂੰ ਕਹੋ ਕਿ ਚੈੱਕ ਕਰੋ ਜੀ, ਆਹ ਬੂਟੇ ਇਸ ਤਰ੍ਹਾਂ ਦੇ ਹੈ। ਉਹ ਤੁਹਾਨੂੰ ਦੱਸਣਗੇ ਕਿ ਤੁਹਾਡੇ ਬੂਟੇ ਕੀ ਜਿੰਕ ਦੀ ਘਾਟ ਕਰਕੇ ਇਸ ਤਰ੍ਹਾਂ ਹੈ, ਕਿ ਪਾਣੀ ਜ਼ਿਆਦਾ ਭਰਿਆ ਰਹਿਣ ਕਰਕੇ ਹੈ, ਕਿ ਝੋਨਾ ਡੂੰਘਾ ਲੱਗਣ ਕਰਕੇ ਹੈ, ਕਿ ਜਾਂ ਫਿਰ ਵਾਇਰਸ ਕਰਕੇ ਹੈ। ਜੇ ਉਹ ਕਹਿੰਦੇ ਆ ਕਿ ਬੂਟੇ ਵਾਇਰਸ ਕਰਕੇ ਹੈ, ਤਾਂ ਚੁੱਪ ਕਰਕੇ ਸਾਰੇ ਦੇ ਸਾਰੇ ਬੂਟੇ ਪੱਟ ਕੇ ਜਿਹੜੇ ਹੈਗੇ ਨੱਪ ਦੇਣੇ।
ਇੱਕ ਵੀ ਬੂਟਾ ਖੇਤ 'ਚ ਨਹੀਂ ਰਹਿਣਾ ਚਾਹੀਦਾ। ਤੇ ਨਾਲ ਹੀ ਧਿਆਨ ਇਹ ਕਰਨਾ ਕਿ ਖੇਤ ਦੀਆਂ ਵੱਟਾਂ ਸਾਰੀਆਂ ਸਾਫ਼ ਕਰ ਦਿਓ ਤੇ ਇੱਕ ਇਹ ਧਿਆਨ ਰੱਖਣਾ ਕਿ ਖੇਤ ਦੇ ਵਿੱਚ ਤੇਲਾ ਨਾ ਆਵੇ, ਰਸ ਚੂਸਕ ਜਿਹੜਾ ਚਿੱਟੀ ਪਿੱਠ ਵਾਲਾ ਟਿੱਡਾ ਹੈਗਾ ਜਾਂ ਤੇਲਾ ਹੈਗਾ ਉਹ ਨਾ ਆਵੇ, ਕਿਉਂਕਿ ਬਿਮਾਰ ਬੂਟੇ ਤੋਂ ਅੱਗੇ ਤੰਦਰੁਸਤ ਬੂਟਿਆਂ ਦੇ ਉੱਤੇ ਬਿਮਾਰੀ ਲੈ ਕੇ ਆਉਣੀ ਉਹ ਟਿੱਡੇ ਨੇ। ਤੇ ਜੇ ਉਹ ਖੇਤ 'ਚ ਆਉਂਦਾ ਤਾਂ ਹੀ ਸਪਰੇਅ ਕਰਨਾ। ਹੁਣ ਇਹ ਨਹੀਂ ਕਿ ਆਹ ਵੀਡੀਓ ਸੁਣਨ ਤੋਂ ਬਾਅਦ ਕੱਲ੍ਹ ਨੂੰ ਤੇਲੇ ਵਾਲੀ ਸਪਰੇਅ ਕਰਨ ਲੱਗ ਪਓ, ਨਹੀਂ, ਜਦੋਂ ਤੁਹਾਨੂੰ ਉਹ ਦਿਖਾਈ ਦੇਵੇ ਉਦੋਂ ਸਪਰੇਅ ਕਰਨਾ। ਤੁਸੀਂ ਵੀਡੀਓ ਦੇਖਣ ਤੋਂ ਬਾਅਦ ਕੰਮ ਕੀ ਕਰਨਾ ਹੈ? ਪਹਿਲਾ ਕੰਮ ਇਹ ਕਰਨਾ ਕਿ ਵੱਟਾਂ ਸਾਫ਼ ਕਰਨੀਆਂ, ਗੰਦ ਸਾਰਾ ਖਤਮ ਕਰਨਾ ਹੈ। ਦੂਸਰਾ ਕੰਮ ਇਹ ਕਰਨਾ ਹੈਗਾ ਕਿ ਜੇ ਬੂਟਾ ਹੈਗਾ ਖੇਤ ਦੇਖੋ, ਉਹ ਕ੍ਰਿਸ਼ੀ ਵਿਗਿਆਨ ਕੇਂਦਰ ਲੈ ਕੇ ਜਾਣਾ ਹੈ। ਜਿਵੇਂ ਉਹ ਕਹਿੰਦੇ ਹੈ, ਜੇ ਉਹ ਕਹਿੰਦੇ ਵਾਇਰਸ ਹੈਗਾ ਤਾਂ ਫਿਰ ਤੁਸੀਂ ਉਹ ਜਿਹੜਾ ਹੈਗਾ ਸਾਰੇ ਬੂਟੇ ਪੱਟ ਕੇ ਜਿਹੜਾ ਹੈਗਾ ਜ਼ਮੀਨ ਦੇ ਵਿੱਚ ਨੱਪ ਦੇਣੇ ਆ। ਇਹੀ ਕੰਮ ਕਰਨਾ, ਇਸ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਹੋ ਸਕਦਾ। ਜੇ ਕਿਸੇ ਹਾਲਤ 'ਚ ਰੱਬ ਨਾ ਕਰੇ ਕਿ ਤੁਹਾਨੂੰ ਇਹ ਲੱਗਦਾ ਕਿ ਖੇਤ 30% 40% ਬੂਟਾ ਹੋ ਗਿਆ ਹੈ, ਤਾਂ ਉਸ ਸਮੇਂ ਫਿਰ ਪਨੀਰੀ ਦਾ ਇੰਤਜ਼ਾਮ ਕਰਨਾ ਹੈ। ਤਾਂ ਇਹ ਚੀਜ਼ਾਂ, ਇਹਦਾ ਇਲਾਜ ਨਹੀਂ ਹੈਗਾ। ਜੇ ਕੋਈ ਕਹਿੰਦਾ ਹੈ ਤਾਂ ਉਹ ਗਲਤ ਹੈ, ਠੀਕ ਹੈ। ਤੇ ਮੈਂ ਬੇਨਤੀ ਕਰਾਂਗਾ ਜੋ ਅਲੱਗ-ਅਲੱਗ ਕੰਪਨੀਆਂ ਦੇ ਵਿੱਚ ਲੜਕੇ ਆਪਣੇ ਪ੍ਰੋਡਕਟ ਵੇਚ ਰਹੇ ਆ, ਬਾਈ ਬਿਮਾਰੀ ਨੂੰ ਬਿਮਾਰੀ ਤਰ੍ਹਾਂ ਲਵੋ, ਇਸ ਬਿਮਾਰੀ ਨੂੰ ਸੀਰੀਅਸ ਤਰੀਕੇ ਨਾਲ ਲਵੋ, ਕਿਉਂਕਿ ਜੇ ਸਾਰਿਆਂ ਨੇ ਜਾਗਰੂਕਤਾ ਦੇ ਨਾਲ ਇਹਨੂੰ ਕੰਟਰੋਲ ਕਰ ਲਿਆ ਤਾਂ ਕਿਸਾਨ ਜਿਉਂਦਾ ਰਹਿ ਜਾਊਗਾ ਅਤੇ ਕੰਪਨੀਆਂ ਦੀ ਸੇਲ ਵੀ ਹੁੰਦੀ ਰਹੇਗੀ। ਜੇਕਰ ਇਹਨੂੰ ਅਸੀਂ ਅਣਗਹਿਲੀ ਦੇ ਵਿੱਚ ਅੱਗੇ ਵਧਾ ਦਿੱਤਾ ਕਿ ਮੈਂ ਠੀਕ ਕਰ ਦੂੰਗਾ, ਮੈਂ ਠੀਕ ਕਰ ਦੂੰ, ਇਹ ਨਾਲ ਠੀਕ ਕਰ ਦੂੰਗਾ, ਇਹ ਕਰਦਿਆਂ ਹੋਇਆਂ ਨੇ ਗਾਂਹ ਦੀ ਗਾਂਹ ਬਿਮਾਰੀ ਵਧਾ ਦਿੱਤੀ, ਫਿਰ ਜੋ ਕਿਸਾਨ ਦੇ ਪੱਲੇ ਕੁਛ ਨਹੀਂ ਪਏਗਾ ਤਾਂ ਕੰਪਨੀਆਂ ਵੀ ਘਾਟੇ ਜਾਣਗੀਆਂ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਸਹੀ ਪ੍ਰਚਾਰ ਕਰੀਏ, ਇਹ ਧਿਆਨ ਕਰੀਏ ਕਿ ਬੂਟਾ ਬੌਣਾ ਕਿਉਂ ਰਿਹਾ ਹੈ, ਕੀ ਕਾਰਨ ਹੈ, ਅਤੇ ਉਸੇ ਹਿਸਾਬ ਦੇ ਨਾਲ ਉਹਦੀ ਟਰੀਟਮੈਂਟ ਕੀਤੀ ਜਾਵੇ, ਜਾਂ ਜੇ ਵਾਇਰਸ ਹੈ ਤਾਂ ਬੂਟੇ ਪੱਟ ਕੇ ਨੱਪ ਦਿੱਤੇ ਜਾਣ।